ਟਰੈਕਟਰ ਟਰਾਲੀ ਤੇ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ, ਪਿਓ ਪੁੱਤ ਗੰਭੀਰ ਜ਼ਖਮੀ। ਪਿਓ ਦੀਆਂ ਅੱਖਾਂ ਦਾ ਚੈੱਕਅਪ ਕਰਵਾਉਣ ਲਈ ਤੜਕਸਾਰ ਜਾ ਰਹੇ ਮੋਟਰਸਾਈਕਲ ਸਵਾਰ ਪਿਓ ਪੁੱਤ ਦੀ ਗੁਰਾਇਆ ਨਜ਼ਦੀਕ ਟਰੈਕਟਰ ਟਰਾਲੀ ਨਾਲ ਜ਼ਬਰਦਸਤ ਟੱਕਰ ਹੋ ਗਈ। ਹਾਦਸੇ ਵਿੱਚ ਦੋਵੇਂ ਗੰਭੀਰ ਜ਼ਖਮੀ ਹੋ ਗਏ। ਜ਼ਖਮੀ ਰਕੇਸ਼ ਕੁਮਾਰ ਦੇ ਪਿਤਾ ਰਾਮ ਲਾਲ ਨੇ ਦੱਸਿਆ ਕਿ ਰਕੇਸ਼ ਉਮਰ ਕਰੀਬ ਪਚਵੰਜਾ ਸਾਲ, ਤਿੰਨ ਪੁੱਤਰਾਂ ਦਾ ਪਿਤਾ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਸੱਤ ਸਾਲ ਪਹਿਲਾਂ ਵਿਦੇਸ਼ ਵਿੱਚ ਮੌਤ ਹੋ ਚੁੱਕੀ ਸੀ। ਰਾਮ ਲਾਲ ਆਪਣੇ ਵੱਡੇ ਪੁੱਤਰ ਨਾਲ ਅੱਪਰੇ ਤੋਂ ਗੁਰਾਇਆ ਵੱਲ ਮੋਟਰਸਾਈਕਲ ਤੇ ਜਾ ਰਹੇ ਸਨ ਕਿ ਝੋਨੇ ਨਾਲ ਭਰੀ ਟਰੈਕਟਰ ਟਰਾਲੀ, ਜੋ ਗੁਰਾਇਆ ਤੋਂ ਬੜਾ ਪਿੰਡ ਰੋਡ ਤੇ ਆ ਰਹੀ ਸੀ, ਨੇ ਅਚਾਨਕ ਦਾਣਾ ਮੰਡੀ ਵੱਲ ਕੱਟ ਮਾਰ ਦਿੱਤਾ, ਜਿਸ ਨਾਲ ਮੋਟਰਸਾਈਕਲ ਟਰਾਲੀ ਨਾਲ ਜਾ ਟਕਰਾਈ ਤੇ ਰਕੇਸ਼ ਕੁਮਾਰ ਟਰਾਲੀ ਹੇਠ ਆ ਫਸਿਆ। ਮੌਕੇ ਤੇ ਮੌਜੂਦ ਲੋਕਾਂ ਨੇ ਮੁਸ਼ਕਲ ਨਾਲ ਉਸ ਨੂੰ ਬਾਹਰ ਕੱਢਿਆ ਅਤੇ ਪ੍ਰਾਈਵੇਟ ਐਂਬੂਲੈਂਸ ਰਾਹੀਂ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਟਰੈਕਟਰ ਉੱਤੇ ਦੋ ਪ੍ਰਵਾਸੀ ਅਤੇ ਇੱਕ ਪੰਜਾਬੀ ਡਰਾਈਵਰ ਸਵਾਰ ਸਨ, ਜਿਨ੍ਹਾਂ ਵਿੱਚੋਂ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਹਾਦਸਾ ਦਾਣਾ ਮੰਡੀ ਦੇ ਦੂਜੇ ਗੇਟ ਕੋਲ ਵਾਪਰਿਆ। ਘਟਨਾ ਦੀ ਜਾਣਕਾਰੀ ਗੁਰਾਇਆ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪਰਿਵਾਰ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਜ਼ਖਮੀ ਦਾ ਵਧੀਆ ਇਲਾਜ ਕਰਵਾਉਣ ਵਿੱਚ ਸਹਾਇਤਾ ਕੀਤੀ ਜਾਵੇ, ਕਿਉਂਕਿ ਉਹ ਗਰੀਬ ਪਰਿਵਾਰ ਨਾਲ ਸੰਬੰਧਿਤ ਹਨ ਅਤੇ ਘਰ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਾਮ ਲਾਲ ਹੈ।
ਕਿਹੜਾ ਪਿੰਡ ਹੈ ਜੀ?
ਅੱਪਰਾ ਪਿੰਡ ਹੈ ਜੀ ਸਾਡਾ।
ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਹਾਦਸਾ ਦਾ ਵਾਪਰਿਆ ਜੀ, ਅਸੀਂ ਦਵਾਈ ਲੈਣ ਵਾਸਤੇ ਗੁਰਾਇਆ ਨੂੰ ਜਾ ਰਹੇ ਸੀਗੇ ਅਤੇ ਅਸੀਂ ਅੱਪਰੇ ਤੋਂ ਗੁਰਾਇਆ ਨੂੰ ਜਾ ਰਹੇ ਸੀਗੇ ਅਤੇ ਉਹ ਟਰਾਲੀ ਵਾਲਾ ਮੂਹਰਿਓਂ ਗੁਰਾਇਆ ਤੋਂ ਅੱਪਰੇ ਵੱਲ ਨੂੰ ਆ ਰਿਹਾ ਸੀਗਾ। ਉਹ ਝੋਨਾ ਵੇਚਣ ਵਾਸਤੇ ਜਾ ਰਿਹਾ ਸੀਗਾ। ਅਸੀਂ ਸਿੱਧੇ ਜਾ ਰਹੇ ਸੀ ਤਾਂ ਉਹਨੇ ਦਾਣਾ ਮੰਡੀ ਆ ਕੇ ਉਹ ਇੱਕਦਮ ਕੱਟ ਮਾਰ ਦਿੱਤਾ ਦਾਣੇ ਦਾਣਾ ਮੰਡੀ ਵੱਲ ਨੂੰ। ਉਹਨੇ ਦੇਖਿਆ ਨਹੀਂ ਕਿ ਮੂਹਰੇ ਮੋਟਰਸਾਈਕਲ ਆ ਰਿਹਾ ਅਤੇ ਸਾਡਾ ਮੁੰਡਾ, ਮੇਰਾ ਮੁੰਡਾ ਮੋਟਰਸਾਈਕਲ ਚਲਾ ਰਿਹਾ ਸੀ, ਮੈਂ ਉਹਦੇ ਪਿੱਛੇ ਬੈਠਾ ਸੀਗਾ ਅਤੇ ਉਹ ਟਰਾਲੀ ਦੇ ਵਿੱਚ ਲੱਗ ਕੇ ਅਤੇ ਮੁੰਡਾ ਮੇਰਾ ਟਰਾਲੀ ਦੇ ਵਿੱਚ ਜਾਣੀ ਵੜ ਗਿਆ ਅਤੇ ਉਹਦੀ ਲੱਤ ਦੇ ਉੱਪਰ, ਰਾਈਟ ਹੈਂਡ ਵਾਲੀ ਲੱਤ ਸੀ, ਉਹ 'ਤੇ ਟਰਾਲੀ ਚੜ੍ਹ ਗਈ ਅਤੇ ਉਹ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਬੰਦਾ ਥੱਲੇ ਵੜ ਗਿਆ। ਲੋਕਾਂ ਨੇ ਰੌਲੀ ਪਾਈ ਤਾਂ ਫਿਰ ਉਹਨੂੰ ਪਿੱਛੇ ਕਰਕੇ ਮੁੰਡੇ ਨੂੰ ਵਿੱਚੋਂ ਕੱਢਿਆ ਗਿਆ।
ਕਿੰਨੇ ਜਾਣੇ ਸੀ ਟਰੈਕਟਰ ਤੇ ਸਵਾਰ?
ਟਰੈਕਟਰ 'ਤੇ ਤਿੰਨ ਜਣੇ ਸੀ, ਦੋ ਭਈਏ ਸੀਗੇ, ਇੱਕ ਉਹ ਟਰੈਕਟਰ ਚਲਾ ਰਿਹਾ ਸੀ, ਮੁੰਡੇ ਦਾ ਨਾਂ ਸੋਨੂੰ ਆ ਜਿਹੜਾ ਟਰੈਕਟਰ ਚਲਾ ਰਿਹਾ ਸੀਗਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਪ੍ਰਸ਼ਾਸਨ ਨੂੰ ਇਸ ਬਾਰੇ ਸ਼ਿਕਾਇਤ ਵਗੈਰਾ ਕੀਤੀ ਹੈ?
ਪ੍ਰਸ਼ਾਸਨ ਨੂੰ ਕੀਤੀ ਸੀ, ਸ਼ਾਮ ਚਾਰ ਵਜੇ ਰਿਪੋਰਟ ਕਰਕੇ ਆਇਆ। ਸਾਡੀ ਇਹੀ ਮੰਗ ਹੈ ਸਰ ਵੀ ਉਹਦੀ ਹੈਲਪ ਕੀਤੀ ਜਾਵੇ ਮੁੰਡੇ ਦੀ, ਕਿਉਂਕਿ ਉਹ ਰੱਦੀ ਹੋ ਗਿਆ, ਸਾਰੀ ਉਮਰ ਕੰਮ ਕਰਨ ਦੇ ਲਾਇਕ ਨਹੀਂ ਹੈਗਾ ਹੁਣ ਉਹ। ਚੰਡੀਗੜ੍ਹ ਪੀ ਜੀ ਆਈ ਨੇ ਕਿਹਾ ਵੀ ਲੱਤ ਕੱਟਣੀ ਪੈਣੀ ਆ।
ਕਿੰਨੇ ਵਜੇ ਇਹ ਹਾਦਸਾ ਵਾਪਰਿਆ ਜੀ?
ਸਵੇਰੇ ਸੱਤ ਵਜੇ ਵਾਪਰਿਆ ਜੀ।
ਤੇ ਡਰਾਈਵਰ, ਟਰੈਕਟਰ ਡਰਾਈਵਰ ਮੌਕੇ ਤੇ ਸੀਗਾ ਜੀ?
ਡਰਾਈਵਰ ਟਰੈਕਟਰ ਮੌਕੇ 'ਤੇ ਉਸ ਵੇਲੇ ਸੀਗੇ, ਜਿਸ ਵੇਲੇ ਅਸੀਂ ਉਹਨੂੰ ਡੀ ਐਮ ਸੀ ਲੈ ਕੇ ਗਏ ਐਂਬੂਲੈਂਸ ਵਿੱਚ, ਫਿਰ ਉਹ ਫਰਾਰ ਹੋ ਗਏ, ਬਾਅਦ 'ਚ ਵੀ ਨਹੀਂ ਆਏ ਉਹ। ਮੈਂ ਫੋਨ ਵੀ ਕੀਤਾ ਕਈ ਵਾਰੀ, ਉਹਨੂੰ ਚੱਕਿਆ।